ਸੋ ਵੀਡੀਓ ਪੂਰੀ ਦੇਖੋ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ, ਐਂਡ ਤੱਕ ਬਣੇ ਰਹੋ।
ਇਹਨਾਂ ਹਾਲਤਾਂ ਦੇ ਵਿੱਚ ਵਿਅਕਤੀ ਗੱਡੀ ਨੂੰ ਭਜਾਵੇ ਤੇ ਜ਼ਿਆਦਾ ਡੈਮੇਜ ਕਰਨ ਵਾਲੀ ਗੱਲ ਹੁੰਦੀ ਹੈ। ਸੋ ਗੱਡੀ ਦਾ ਆਇਲ ਲੈਵਲ ਚੈੱਕ ਕਰਨ ਲੱਗੇ ਹਾਂ, ਕਿਉਂਕਿ ਜਿਹੜੀ ਵੀ ਗੱਡੀ ਆ ਰਹੀ ਹੈ, ਡਾਇਗਨੋਸ ਪ੍ਰੋਪਰ ਚੈੱਕ ਕਰਨ ਦਾ ਤਰੀਕਾ ਜਿਹੜਾ ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਆਪਾਂ। ਗੱਡੀ ਸਾਰੇ ਬਹੁਤ ਸਾਰੇ ਇਸ਼ੂ ਸੀ, ਉਹਨਾਂ ਇਸ਼ੂਆਂ ਦੇ ਚੱਲਦਿਆਂ ਕਿਹੜੀਆਂ-ਕਿਹੜੀਆਂ ਚੀਜ਼ਾਂ 'ਚ ਪ੍ਰੋਬਲਮ ਹੁੰਦੀ ਹੈ। ਗੱਡੀ ਵੀਰ ਹੋਣਾਂ ਦੇ ਮੁਤਾਬਕ ਤਾਂ ਸਿਰਫ 3000 ਹੀ ਚੱਲੀ। ਭਾਜੀ, ਆਇਲ ਬਦਲਣ ਤੋਂ ਬਾਅਦ ਕਿੰਨੀ ਚੱਲੀ ਹੈ? 3000 ਹੀ ਚੱਲੀ ਹੈ। ਤੇਲ ਦੀ ਕੰਡੀਸ਼ਨ ਹੈ ਜਿਹੜੀ ਬਹੁਤ ਪੂਅਰ ਹੈ। ਇੱਕ ਚੀਜ਼ ਮੈਂ ਹੋਰ ਦਿਖਾ ਦੇਵਾਂ, ਇਹਨਾਂ ਗੱਡੀਆਂ ਦੇ ਵਿੱਚ ਜਿਹੜਾ EGR ਵਾਲ ਹੈ ਨਾ ਜਿਹੜਾ, ਉਹ ਬੜੀ ਪ੍ਰੋਬਲਮ ਕ੍ਰੀਏਟ ਕਰਦਾ। ਠੀਕ ਹੈ ਜੀ। ਬੈਕ ਕੰਪਰੈਸਰ ਕਿੰਨਾ ਹੈਗਾ? ਟਰਬੋ ਤੇ ਬੈਠਾ ਉਂਗਲ ਮਾਰਿਓ। ਟਰਬੋ ਨੇ ਵੀ ਤੇਲ ਚੱਕਿਆ ਹੈ, ਕਿਉਂਕਿ 18 ਤੋਂ ਲੈ ਕੇ ਤੇ 21 ਤੱਕ ਇਸ ਗੱਡੀ 'ਚ ਪ੍ਰੋਬਲਮ ਆਈ ਹੈ। ਬੇਟਾ, ਗੱਡੀ ਸਟਾਰਟ ਕਰਿਓ। ਬੈਕ ਕੰਪਰੈਸਰ ਕਿੰਨਾ? ਓਹੋ। ਸੋ ਦੋਸਤੋ, ਤੇਲ ਦੇ ਛਿੱਟੇ ਵੇਖੋ ਕਿੱਥੋਂ ਤੱਕ ਹੈ। ਹੁਣ ਆਵਾਜ਼ ਸੁਣਿਓ। ਜਿਹੜੇ ਦੋਸਤ ਕਮੈਂਟ ਪਾ ਕੇ ਕਹਿੰਦੇ ਨੇ ਵੀ ਬਾਈ ਨੂੰ ਕੁਝ ਨਹੀਂ ਪਤਾ, ਚਲੋ ਧੰਨਵਾਦ ਤੁਹਾਡਾ। ਪੇਪਰ ਲਿਆਓ ਪੁੱਤ ਇੱਕ। ਦੋਸਤੋ, ਬਹੁਤ ਜ਼ਿਆਦਾ ਬੈਕ ਕੰਪਰੈਸਰ ਦੀ ਆਵਾਜ਼ ਆ ਰਹੀ ਹੈ। ਚੱਲੀ ਲਾਈ ਬੇਟਾ। ਚਲੋ ਇੱਕ ਚੀਜ਼ ਹੋਰ ਦਿਖਾਉਣੇ ਆਪਾਂ। ਡਿੱਪ ਬਾਹਰ ਕੱਢ ਲਓ, ਡਿੱਪ ਬਾਹਰ ਕੱਢ ਲਓ ਤੇ ਇਹਨੂੰ ਸਾਈਡ ਤੇ ਰੱਖ ਦਿਓ ਤੇ ਬਲੋ ਪਾਈਪ ਵਾਲੀ ਥਾਂ ਨੱਪਿਓ।
ਇੰਨੇ ਚੱਲੋ।
2 ਮਿੰਟ ਵੀਰ ਜੀ, ਇੱਥੇ ਪੇਪਰ ਰੱਖਿਓ ਬੇਟਾ। ਆਹ ਆਪਾਂ ਕੁਛ ਚੀਜ਼ ਦਿਖਾਉਣੀ ਹੈ ਭਾਜੀ। ਇਹਦਾ ਬੈਕ ਕੰਪਰੈਸਰ ਟੂ ਮੱਚ ਜ਼ਿਆਦੇ ਹੈ। ਮਾੜਾ ਲਾਈ ਬੇਟਾ, ਆਹ ਕੋ ਤੇਲ ਬਾਹਰ ਆਉਂਦਾ। ਆ ਲਓ, ਚੱਲੀ। ਇਹਨਾਂ ਹਾਲਤਾਂ ਦੇ ਵਿੱਚ ਵਿਅਕਤੀ ਗੱਡੀ ਨੂੰ ਭਜਾਵੇ ਤੇ ਜ਼ਿਆਦਾ ਡੈਮੇਜ ਕਰਨ ਵਾਲੀ ਗੱਲ ਹੁੰਦੀ ਹੈ। ਸੋ ਜਿਹੜੇ ਦੋਸਤਾਂ ਨੇ ਹਜੇ ਤੱਕ ਪ੍ਰੀਤ ਮੋਟਰ ਵਾਲਾ ਚੈਨਲ ਸਬਸਕ੍ਰਾਈਬ ਨਾ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਇਹਦੇ ਸ਼ੌਕਰ ਤੇ ਰੱਬ ਤੁਹਾਡਾ ਭਲਾ ਕਰੇ ਬੁਸ਼ ਕਿੱਟ ਵਗੈਰਾ ਤਾਂ ਪਾਵਾਂਗੇ। ਠੀਕ ਹੈ ਜੀ। ਹਾਂ, ਇੰਟਰਕੂਲਰ 'ਚ ਵੀ ਤੇਲ ਆ ਰਿਹਾ ਹੈਗਾ। ਆਪਾਂ ਹੁਣ ਟਰਬੋ ਵਾਲਾ ਜਿਹੜਾ ਇੰਟਰਕੂਲਰ ਹੈ, ਇਹ ਉਹਦੇ 'ਚੋਂ ਤੇਲ ਨਿਕਲ ਗਿਆ। ਜਿਹੜੇ ਮੇਰੇ ਕੱਪੜਿਆਂ ਤੇ ਉੱਪਰ ਵੀ ਛਿੱਟੇ ਪਏ ਆ, ਆ ਤੁਹਾਡੇ ਸਾਹਮਣੇ। ਕਿਉਂਕਿ ਇੰਨੀ ਪੂਅਰ ਕੰਡੀਸ਼ਨ ਦੀਆਂ ਗੱਡੀਆਂ ਵਿਅਕਤੀ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕਿਵੇਂ ਚੈੱਕ ਕਰਨਾ ਹੁੰਦਾ ਹੈ। ਆ ਉਂਗਲ ਲਾਇਓ ਬੇਟਾ, ਆ ਲਓ, ਸਾਫ਼ ਕਰਕੇ ਉਂਗਲ ਲਾਇਓ। ਇਹ ਉਹਦੇ ਚੋਂ ਤੇਲ ਨਿਕਲ ਗਿਆ।
ਜਿਹੜੇ ਮੇਰੇ ਕੱਪੜਿਆਂ ਤੇ ਉੱਪਰ ਵੀ ਛਿੱਟੇ ਪਏ ਆ, ਆ ਤੁਹਾਡੇ ਸਾਹਮਣੇ, ਕਿਉਂਕਿ ਇੰਨੀ ਪੂਅਰ ਕੰਡੀਸ਼ਨ ਦੀਆਂ ਗੱਡੀਆਂ ਵਿਅਕਤੀ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕਿਵੇਂ ਚੈੱਕ ਕਰਨਾ ਹੁੰਦਾ ਹੈ। ਆ ਉਂਗਲ ਲਾਇਓ ਬੇਟਾ, ਆ ਲਓ, ਸਾਫ਼ ਕਰਕੇ ਉਂਗਲ ਲਾਇਓ, ਕੱਪੜਾ ਲੈ ਲਓ। ਇਹਦੇ ਅੰਦਰ ਬੁਰਾ ਹਾਲ ਹੋਏਗਾ, ਫਿਰ ਆਇਲ ਚੱਕ ਰਹੀ ਹੈ। ਵੀਰ ਉਹਨਾਂ ਨੂੰ ਨਹੀਂ ਪਤਾ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਭਾਜੀ ਇਹ ਧੂੰਆਂ ਦਿਖ ਰਿਹਾ ਬੇਟਾ, ਤੈਨੂੰ ਵੀ ਨਜ਼ਰ ਆ ਰਿਹਾ?
ਧੂੰਆਂ।
ਜਿਹਨੂੰ ਅਸੀਂ ਬੈਕ ਕੰਪਰੈਸਰ ਕਹਿੰਦੇ ਹਾਂ। ਹਾਂਜੀ ਦੋਸਤੋ, ਜਿਹੜੀ ਇੰਨੀ ਮੋਟੀ ਕਾਰਬਨ ਹੈ ਨਾ, ਇਹ ਕਿਤੇ ਨਾ ਕਿਤੇ ਇੰਜਨ ਨੂੰ ਡੈਮੇਜ ਕਰਦੀ ਹੈ। ਹੁਣ ਜਿਹੜੀ ਕਾਰਬਨ ਇੰਨੀ ਸਟਕ ਹੋਈ ਵੀ ਹੈ, ਥੋੜ੍ਹਾ ਬੇਟਾ ਪਿੱਛੇ ਲੈ ਕੇ ਜਾਇਓ, ਆਪਾਂ ਥੋੜ੍ਹੀ ਚੀਜ਼ ਡੈਮੋ ਦੇ ਤੌਰ 'ਤੇ ਦਿਖਾਉਣੇ ਆ। ਇਸ ਦੀ ਹਾਲਤ ਇੰਨੀ ਜ਼ਿਆਦਾ ਬੁਰੀ ਹੈ ਜਿਹੜੀ ਅੰਦਰ ਇੰਨੀ ਕੁ ਸਟਕ ਕਰ ਗਈ ਬਈ ਇਹਦੇ ਵਿੱਚ ਆਇਲ ਮਿਕਸ ਹੋ ਰਿਹਾ। ਜਦੋਂ ਆਇਲ ਹੋਊਗਾ, ਹਾਲਤ ਇਹੋ ਜਿਹੀ ਹੈ ਤਾਂ ਇਹ ਸਾਰਾ ਸਟਕ ਕੀਤਾ ਹੋਇਆ। ਨੇੜੇ ਲੈ ਜਾਓ ਬੇਟਾ ਥੋੜ੍ਹਾ ਜਿਹਾ ਹੋਰ ਜ਼ੂਮ ਕਰਕੇ। Preet Motors Moga. Video like, share and comment ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਸਭ ਤੋਂ ਕਮਜ਼ੋਰ ਬਾਈ ਜੀ ਚੀਚੀ ਹੁੰਦੀ ਆਪਣੀ।
ਹਾਂਜੀ।
ਜੇ ਆਪਾਂ ਗੱਲ ਕਰੀਏ, ਇੱਥੇ ਰੱਖੀ ਪੁੱਤ ਹੱਥ, ਪੈਰ ਰੱਖੀ ਮਾੜਾ ਜਿਹਾ। ਮੈਂ ਚੀਚੀ ਦੇ ਨਾਲ ਬੁਸ਼ ਨੂੰ ਹਿਲਾਉਣਾ ਚਾਹੁੰਦਾ ਬਾਈ ਜੀ। ਆਹ ਦੇਖਿਓ, ਹਿੱਲ ਰਿਹਾ ਬਾਈ ਜੀ, ਠੀਕ ਹੈ।
ਹਾਂਜੀ।
ਆਈ ਆਪਾਂ ਇਸ ਪਾਸੇ ਆ ਜਾਈਏ। ਆ ਲਓ ਵੀਰ ਜੀ, ਆ ਲਓ, ਬੁਸ਼ ਹਿੱਲ ਰਿਹਾ ਜੀ, ਠੀਕ ਹੈ।
ਹੂੰ।
ਇੱਕ ਚੀਜ਼ ਮੈਂ ਹੋਰ ਦਿਖਾਉਣਾ, ਗੱਡੀ ਦਾ ਵਜ਼ਨ ਹੈ ਜਿਹੜਾ ਕਰੇਟਾ ਦਾ, ਦੋਸਤ ਆਪੇ ਵੇਖ ਲੈਣਗੇ। ਇਹ ਬਾਈ ਜੀ ਆਪਾਂ ਕਿੰਨਾ ਕੁ ਹਿਲਾ ਰਹੇ ਹਾਂ, ਹਿੱਲ ਰਿਹਾ ਕਿ ਨਹੀਂ ਹਿੱਲ ਰਿਹਾ?
ਹੂੰ। ਹਾਂਜੀ।
ਸਰਦਾਰ ਸਾਹਿਬ, ਇੱਕ ਤੁਹਾਨੂੰ ਮੈਂ ਬੇਨਤੀ ਕੀਤੀ ਸੀਗੀ ਤੇ ਪਹਿਲਾਂ ਇਹ ਦੱਸੋ ਵੀ ਇਹ ਚਮਟਾ ਦੇ ਜਿਹੜੇ ਬੁਸ਼ ਹੈ,
ਕੱਲ੍ਹ ਪਵਾਏ ਆ। ਇੱਕ ਉਹ ਕਹਿੰਦਾ 1000 ਰੁਪਈਏ ਦੇ, 1050 ਦੇ ਬੋਸ਼ ਆਉਂਦੇ ਨੇ, ਇੱਕ ਕਹਿੰਦਾ ਵਧੀਆ ਆਉਂਦੇ ਨੇ 1750 ਦੇ।
ਮੈਂ ਤਾਂ ਵੀਰ ਜੀ ਤੁਹਾਨੂੰ ਬੇਨਤੀ ਕੀਤੀ ਸੀ ਵੀ ਜੋ ਕੁਛ ਕਰਾਉਣਾ ਤੁਸੀਂ ਉੱਥੋਂ ਕਰਵਾਓ, ਇੰਨੀ ਦੂਰ ਕਾਹਦੇ ਵਾਸਤੇ ਆਉਣਾ?
ਹਾਂਜੀ ਹਾਂਜੀ।
ਤੁਸੀਂ ਫੇਰ ਵੀ ਆਏ, ਧੰਨਵਾਦ ਆ।
ਹਾਂਜੀ।
ਹੁਣ ਮੈਂ ਲੋਕਾਂ ਦੀ ਇਮੇਜ ਦੇ ਵਿੱਚ ਮੈਂ ਕਿਸੇ ਦੀ ਛਵੀ ਨਹੀਂ ਖਰਾਬ ਕਰਦਾ, ਲੋਕ ਮੇਰੀ ਛਵੀ ਖਰਾਬ ਕਰਦੇ ਆ।
ਹਾਂਜੀ।
ਇਹ ਪੈਣਾ ਤਾਂ ਚਾਹੀਦਾ ਸੀਗਾ ਚੌਂਕਟਾ ਕੰਪਲੀਟ।
ਹੂੰ।
ਤੁਹਾਡੀ ਗੋਲੀ ਦੀ ਕੀ ਹਾਲਤ ਹੈ, ਠੀਕ ਹੈ, ਆ ਬੂਟ ਫਟਿਆ ਹੋਇਆ।
ਹਾਂਜੀ।
ਮੈਂ ਨਹੀਂ ਕਹਿੰਦਾ ਵੀ ਸਾਰੀਆਂ ਗੱਡੀਆਂ ਮੈਂ ਠੀਕ ਕਰ ਪਾਊਂਗਾ, ਠੀਕ ਹੈ।
ਹੂੰ। ਹਾਂਜੀ ਹਾਂਜੀ।
ਹੁਣ ਇਹ ਚੌਂਟੇ ਪਾਉਣੇ ਪੈਣੇ ਬਾਈ ਜੀ, ਇੱਕ ਚੌਂਟਾ 2500 ਦੇ ਕਰੀਬ ਹੈ। ਤੁਸੀਂ 2000 2200 ਚ ਸਾਰ ਲਿਆ ਇਹਦਾ, ਇੰਨਾ ਕੀ ਲੱਗਾ ਕਿ ਜ਼ਿਆਦਾ ਕੋਈ ਰਿਜ਼ਲਟ ਮਿਲਿਆ ਉਹਦਾ?
ਹੂੰ। ਹਾਂਜੀ ਹਾਂਜੀ। ਨਹੀਂ।
ਇੱਕ ਇੱਕ ਚੀਜ਼ ਆਪਾਂ ਜਿਹੜੇ ਆਡੀਅੰਸ ਵੇਖਣ ਵਾਲੀ ਆ, ਤੁਹਾਡੇ ਮਾਧਿਅਮ ਨਾਲ ਦੱਸੀ ਜਾਂਦੇ ਆ ਵੀ ਕੰਮ ਕਿਵੇਂ ਹੋਣਾ ਹੁੰਦਾ।
ਹੂੰ।
ਉਹਦੇ ਬਾਵਜੂਦ ਵੀ ਲੋਕੀ ਕੰਮ ਕਿਵੇਂ ਕਰ ਰਹੇ ਆ ਤੇ ਕਿਵੇਂ ਕਰਾ ਰਹੇ ਆ, ਮੈਂ ਕਿਸੇ ਨੂੰ ਇਹ ਸਮਝਾ ਨਹੀਂ ਸਕਦਾ, ਮੇਰੇ ਸਮਝਾਉਣ ਦਾ ਵਿਸ਼ਾ ਨਹੀਂ।
ਹਾਂਜੀ
ਜਿਹੜਾ ਕੋਈ ਮੇਰੇ ਕੋਲ ਵੀ ਚੱਲ ਕੇ ਆਊਗਾ, ਮੈਨੂੰ ਤਾਂ ਆਪਣੇ ਤਰੀਕੇ ਨਾਲ ਕੰਮ ਕਰਨਾ ਆਉਂਦਾ ਤੇ ਮੈਂ ਕਰੂੰਗਾ।
ਹਾਂ ਹਾਂਜੀ
ਇਸ ਕਰਕੇ ਲੱਗਾ ਪਤਾ ਵੀ ਆ ਭਾਈ ਜੀ ਮਹਿੰਗੇ ਆ, ਮੇਰੀ ਜੇਬ 'ਚ ਤਾਂ ਨਹੀਂ ਪੈਣਾ, ਜੇ ਚੌਂਟੇ ਪੈਣੇ ਤਾਂ ਤੁਹਾਡੇ ਪੈਣੇ ਆ।
ਹਾਂਜੀ। ਹੂੰ। ਆ ਵੀ ਤੁਹਾਡੇ ਕਹਿਣ ਤੇ ਮੈਂ ਪਵਾਇਆ ਕੱਲ੍ਹ, ਲੇਕਿਨ ਫਿਰ ਵੀ ਮੈਂ ਆਉਣਾ ਇੱਥੇ।
ਨਹੀਂ, ਇਹ ਮੇਰੇ ਕਹਿਣ ਤੇ ਚੌਂਟੇ ਪਾਏ।
ਨਹੀਂ ਨਹੀਂ, ਵੀ ਆ ਤੁਸੀਂ ਕਦੇ ਵੀ ਕਰਾ ਕੇ ਦੇਖ ਲਓ, ਜੇ ਤੁਹਾਡੇ ਸਮਰਾਲੇ 'ਚ ਹੈਗਾ ਮਕੈਨਿਕ, ਵੀ ਕਰਾ ਲਓ ਤੇ ਮਕੈਨਿਕ ਬਹੁਤ ਵਧੀਆ ਤੋਂ ਵਧੀਆ ਹੁੰਦੇ ਨੇ।
ਹਾਂਜੀ,
ਤੇ ਲੇਕਿਨ ਆ ਪਵਾਏ ਆ, ਰਿਜ਼ਲਟ ਕੋਈ ਨਹੀਂ ਮਿਲਿਆ। ਕੱਲ੍ਹ ਪਵਾ ਕੇ ਤੁਰੇ ਆ।
ਚਲੋ ਹੁਣ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਧਿਆਨ 'ਚ ਲਿਆਂਦੀਆਂ। ਇਹ ਗੱਡੀ ਨੂੰ ਬਾਈ ਜੀ ਜਿਵੇਂ ਤੁਸੀਂ ਭਜਾਉਣ ਦਾ ਵਿਸ਼ਾ ਹੈ, ਜੇ ਭਜਾਉਂਗੇ ਤੇ ਤੇਲ ਚੱਕੂਗੀ।
ਹਾਂਜੀ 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 ਹਾਂਜੀ
ਤੁਸੀਂ ਮੇਰੇ ਪਜਾਮੇ ਦੀ ਹਾਲਤ ਵੇਖ ਲਈ ਸੀ, ਮੈਂ ਹੁਣੇ ਬਦਲ ਕੇ ਹਟਿਆ, ਕਿਉਂਕਿ ਮੈਨੂੰ ਵੀ ਨਹੀਂ ਪਤਾ ਸੀ ਥੱਲੋਂ ਟਰਬੋ ਖੋਲ੍ਹਿਆ ਹੋਇਆ ਸੀਗਾ, ਪਾਈਪ ਖੋਲ੍ਹੀ ਸੀ, ਟਰਬੋ ਵੀ ਤੇਲ ਚੱਕ ਰਿਹਾ।
ਹਾਂਜੀ। ਹਾਂ। ਹਾਂਜੀ।
ਜਿੰਨੀ ਗੱਡੀ ਜ਼ਿਆਦਾ ਭਜਾਉਂਗੇ ਤੁਹਾਡੇ ਲਈ ਨੁਕਸਾਨਦਾਇਕ ਹੈ। ਸਹੀ ਮਾਇਨੇ 'ਚ ਇੰਜਣ ਕਰਾਉਣੇ ਆ ਤੇ 80-90 ਹਜ਼ਾਰ ਰੁਪਏ ਇੰਜਣ ਤੇ ਚਾਹੀਦਾ। ਤੁਸੀਂ ਮੈਨੂੰ ਲੱਗਦਾ ਗੱਡੀ ਚਲਾਈ ਨਹੀਂ ਚਲਾਈ ਤਾਂ ਲੋਕਾਂ ਨੇ, ਲੋਕੀ ਚਲਾ ਰਹੇ ਆ।
ਨਹੀਂ, ਮੈਂ ਚਲਾਈ ਨਹੀਂ ਜੀ। ਹਾਂਜੀ। ਮੈਂ ਕੰਮ ਕਰਾ ਕੇ ਸਰਵਿਸ ਸੁਰਵਿਸ ਖੜ੍ਹੀ ਕਰ ਗਿਆ।
ਇੱਕ ਵਾਰੀ ਤੇਲ ਬਦਲਣ ਤੋਂ ਪਹਿਲਾਂ, ਬਦਲਣ ਤੋਂ ਬਾਅਦ ਤੁਸੀਂ ਇਹਨੂੰ ਅਰਲੀ ਤੇਲ ਬਦਲਣਾ ਇਹਦਾ, ਕਿਉਂਕਿ ਇਹਦੇ 'ਚ ਮੈਲ ਬਹੁਤ ਹੈ, ਕਾਲਾਪਨ ਬਹੁਤ।
ਹਾਂਜੀ ਹਾਂਜੀ ਹਾਂਜੀ
ਨਵਾਂ ਤੇਲ ਪਾਵਾਂਗੇ, ਉਹ ਵੀ ਤੁਹਾਡੇ ਸਾਹਮਣੇ ਪਾਵਾਂਗੇ, ਪਰ ਜਲਦੀ ਕਾਲਾ ਹੋ ਜੂ, ਉਹਨੂੰ ਜਲਦੀ ਬਦਲ ਦਿਓ। ਠੀਕ ਹੈ ਭਰਾ ਜੀ?
ਹਾਂਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ।
ਚਿੱਤ ਰਾਜੀ ਹੋਇਆ ਥੋੜ੍ਹਾ ਜਿਹਾ?
ਐਨ ਠੀਕ ਠਾਕ।
ਆਵਾਜ਼ਾਂ,
ਬਾਜਾਂ ਖਤਮ।
ਪਿਕਅਪ
ਬਰਾਬਰ।
ਤੇ ਧੂੰਆਂ
ਉਹ ਵੀ ਬੰਦ।
ਤੇ ਮੋਰਲ ਥੋੜ੍ਹਾ ਜਿਹਾ ਖਾਂਦੀ ਆ।
ਉਹ ਖਾਂਦੇ ਜੀ।
ਹੁਣ ਸਪੀਡ ਲਿਮਿਟ ਤੁਸੀਂ ਰੱਖਣੀ ਭਾਜੀ, ਕਿਉਂਕਿ ਇੱਧਰ ਟਾਇਰਾਂ ਵੱਲ ਜੇ ਨਿਗਾਹ ਮਾਰੀਏ ਤੇ ਟਾਇਰ ਬਹੁਤ ਵੱਡੇ ਆ।
ਹੂੰ। ਹਾਂਜੀ ਹਾਂਜੀ
ਜਦੋਂ ਟਾਇਰ ਦਾ ਡਾਇਆ ਵੱਡਾ ਹੋਊਗਾ, ਟਾਇਰ ਚੌੜਾ ਹੋਊਗਾ, ਗੱਡੀ ਦਾ ਐਕਸੀਲੇਟਰ ਦੇਣ 'ਚ ਫਰਕ ਪੈ ਜਾਊਗਾ।
ਹਾਂਜੀ ਹਾਂਜੀ
ਤੁਸੀਂ ਜੋ ਗੱਡੀ ਦਾ ਕੰਮ ਕਰਾਉਣ ਆਏ ਸੀ, ਸੰਤੁਸ਼ਟੀ ਹੈ, ਹੈਪੀ ਹੋ?
ਹਾਂਜੀ। ਹੈਪੀ।
ਪਰ ਮੋਬਿਲ ਪਾਣੀ ਚੈੱਕ ਟਾਈਮ ਸਿਰ ਕਰਨਾ ਵੀਰ ਜੀ। ਬਹੁਤ ਤੁਹਾਡਾ ਧੰਨਵਾਦ।
ਠੀਕ ਹੈ ਜੀ।
ਪੁਰਾਣਾ ਸਮਾਨ ਤੁਹਾਨੂੰ ਮਿਲ ਗਿਆ ਜੀ, ਖੁਸ਼ ਹੋ ਨਾ?
ਮਿਲ ਗਿਆ ਜੀ। ਹਾਂ। ਹਾਂਜੀ ਹਾਂਜੀ।
ਧੰਨਵਾਦ ਭਾਜੀ।
ਓਕੇ।